ਮੈਂ ਤੁਹਾਡੇ ਧਿਆਨ 'ਚ ਇਹ ਲਿਆਉਣਾ ਚਾਹੁੰਦਾ ਹਾਂ ਕਿ ਜਿਹੜੀਆਂ ਵਾਟਰ ਸਪਲਾਈ ਦੀਆਂ ਪਾਈਪਲਾਈਨਾਂ ਆ, ਇਹ ਲਗਭਗ ਬਹੁਤ 35 ਸਾਲ ਤੋਂ ਇਹ ਚੱਲੀਆਂ ਆ ਰਹੀਆਂ ਆ। ਇਹਨਾਂ ਨਾਲ ਜਿਹੜੀ ਆ ਵਾਟਰ ਸਪਲਾਈ ਦੀ ਜਿਹੜੀ ਪਾਣੀ ਦੀ ਲੀਕੇਜ ਥਾਂ ਥਾਂ ਤੋਂ ਹੋ ਰਹੀ ਆ। ਮਹੱਲੇ ਵਾਲਿਆਂ ਨੂੰ, ਪਿੰਡ ਵਾਸੀਆਂ ਨੂੰ ਇਹਦਾ ਘਰਾਂ ਦੇ ਵਿੱਚ ਤਰੇੜਾਂ ਪੈ ਗਈਆਂ, ਘਰ ਬੈਠ ਗਏ। ਆ ਜਿਸ ਘਰ ਵਿੱਚ ਅਸੀਂ ਖੜ੍ਹੇ ਹਾਂ, ਇਹ ਘਰ ਸਾਰੇ ਦਾ ਸਾਰਾ ਹੇਠਾਂ ਬੈਠ ਗਿਆ, ਤਰੇੜਾਂ ਆ ਗਈਆਂ ਔਰ ਨਾਲ ਦਾ ਘਰ ਜਿਹੜਾ ਉਹਦੇ ਘਰ ਵਿੱਚ ਵੀ ਤਰੇੜਾਂ ਆ ਗਈਆਂ ਆ। ਈਵਨ ਉੱਪਰਲੇ ਮਹੱਲੇ ਦੇ ਵਿੱਚ ਵੀ ਇਹ ਵਾਟਰ ਸਪਲਾਈ ਦੀ ਪਾਈਪ ਜਿਹੜੀ ਆ ਇਹ ਲੀਕ ਕਰਦੀਆਂ ਰਹੀਆਂ ਤੇ ਉਹਨਾਂ ਘਰਾਂ ਦੇ ਵਿੱਚ ਵੀ ਇਹ ਤਰੇੜਾਂ ਆਈਆਂ ਤੇ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਘਰਾਂ ਦੇ ਵਿੱਚ। ਇਹ ਇਕੱਲੀ ਮੇਰੀ ਪ੍ਰੋਬਲਮ ਨਹੀਂ ਹੈਗੀ, ਇਹ ਸਾਰੇ ਪਿੰਡ ਦੀ ਪ੍ਰੋਬਲਮ ਬਣ ਗਈ ਓ ਆ। ਅਸੀਂ ਕਈ ਵਾਰੀ ਜਦੋਂ ਵੀ ਲੀਕੇਜ ਹੁੰਦੀ ਆ, ਅਸੀਂ ਜਾਂਦੇ ਹਾਂ, ਮਹਿਕਮੇ ਦੇ ਕੋਲ ਜਾਂਦੇ ਹਾਂ, ਲੇਕਿਨ ਸਾਡੇ 5-5, 7-7 ਦਿਨ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਖੀਰ ਦੇ ਵਿੱਚ ਆਪਣੇ ਖਰਚੇ ਦੇ, ਆਪਣਾ ਖਰਚਾ ਕਰਕੇ ਇਹਨਾਂ ਪਾਈਪਾਂ ਲਾਈਨਾਂ ਦੀ ਰਿਪੇਅਰ ਕਰਵਾਈ ਦੀ ਆ, ਤਾਂ ਜਾ ਕੇ ਉਹ ਜਿਹੜੀ ਆ ਪਾਈਪਲਾਈਨ ਠੀਕ ਹੁੰਦੀ ਆ। ਅਸੀਂ ਇਹ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀਆਂ ਪਾਈਪਲਾਈਨਾਂ ਇਹ ਬਦਲੀਆਂ ਜਾਣ, ਕਿਉਂਕਿ ਪੁਰਾਣੀਆਂ ਹੋ ਗਈਆਂ ਆ, ਨਵੀਆਂ ਪਾਈਪਲਾਈਨਾਂ ਇਹ ਪਾਈਆਂ ਜਾਣ, ਤਾਂ ਕਿ ਜਿਹੜਾ ਇਹ ਪਿੰਡ ਵਾਸੀਆਂ ਦੇ ਘਰਾਂ ਦਾ ਕੋਈ ਬਚਾਅ ਹੋ ਸਕੇ, ਨਹੀਂ ਤਾਂ ਘਰਾਂ ਦਾ ਕੋਈ ਬਚਾਅ ਨਹੀਂ। ਇਹ ਪਾਈਪਲਾਈਨਾਂ ਦੀ ਇੰਨੀ ਦੁਰਦਸ਼ਾ ਹੋ ਗਈ ਓ ਆ ਹੁਣ।
ਕੁਮਾਰ ਆ, ਮੇਰਾ ਪਿੰਡ ਪਨਾਮ ਆ। ਮੇਰਾ ਆਹ ਘਰ ਵਾਟਰ ਸਪਲਾਈ ਦੀ ਮਿਹਰਬਾਨੀ ਨਾਲ ਪਾਈਪ ਲੀਕ ਹੋ ਕੇ ਬਰਬਾਦ ਹੋ ਗਿਆ, ਸਾਰਾ ਘਰ ਧੱਸ ਗਿਆ। ਅਖੀਰ ਮੈਨੂੰ ਨਵਾਂ ਦੋ ਕਮਰੇ ਖੜ੍ਹੇ ਕਰਨੇ ਪਏ ਆ। ਇਹ ਪਿੰਡ ਦੇ ਵਿੱਚ 10-12 ਘਰ ਇਹੋ ਜਿਹੇ ਆ ਜਿਨ੍ਹਾਂ ਨੂੰ ਤੇੜਾਂ ਆ ਗਈਆਂ ਔਰ ਉਹਨਾਂ ਦਾ ਬੁਰਾ ਹਾਲ ਆ। ਕਿਰਪਾ ਕਰਕੇ ਮੇਰੀ ਇਹ ਵਾਟਰ ਸਪਲਾਈ ਮਹਿਕਮੇ ਨੂੰ ਬੇਨਤੀ ਆ ਕਿ ਇਹ ਪਾਈਪਲਾਈਨ ਨਵੀਂ ਪਾਈ ਜਾਵੇ ਔਰ ਇਹਦਾ ਸੁਧਾਰ ਕੀਤਾ ਜਾਵੇ, ਮੇਰਾ ਬਣਦਾ ਮੁਆਵਜ਼ਾ ਮੈਨੂੰ ਦਿੱਤਾ ਜਾਵੇ।
ਰਾਮ, ਰਿਟਾਇਰਡ ਟੀਚਰ, ਇਸ ਪਿੰਡ ਦਾ ਨਿਵਾਸੀ ਹਾਂ। ਅੱਜ ਜਿੱਥੇ ਅਸੀਂ ਇਕੱਠੇ ਹੋਏ ਹਾਂ, ਬਹੁਤ ਮੇਜਰ ਪ੍ਰੋਬਲਮ ਆ ਗਈ ਆ ਸਾਡੇ ਸਾਰੇ ਮੁਹੱਲੇ ਦੇ ਵਿੱਚ। ਜਿਹੜੀ ਇਹ ਮਹਿਕਮੇ ਵੱਲੋਂ ਪਾਈਪ ਲਾਈਨ ਪਾਈ ਗਈ ਸੀ, ਉਹ ਕਾਫੀ ਚਿਰ ਪੁਰਾਣੀ ਸੀ। ਮਹਿਕਮੇ ਨੇ ਕੋਈ ਸਾਰ ਨਹੀਂ ਲਈ। ਮੁੜ ਕੇ ਇਸ ਘਰ ਬਿਲਕੁਲ ਥੱਲੇ ਤੱਕ ਧੱਸ ਗਿਆ। ਇਸ ਦੇ ਨਾਲ ਜਿੰਨੇ ਵੀ ਗਲੀ ਦੇ ਵਿੱਚ 8-10 ਘਰ ਜਾਂਦੇ ਆ, ਉਹ ਸਾਰਿਆਂ ਦਾ ਬਹੁਤ ਨੁਕਸਾਨ ਹੋਇਆ। ਬੜਾ ਇਹ ਸਧਾਰਨ ਪਰਿਵਾਰਾਂ ਦੇ ਵਿੱਚੋਂ ਹੈਗੇ ਆ ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੜਾ ਮੁਸ਼ਕਲ ਹੈਗਾ। ਇਸ ਪਰਿਵਾਰ ਨੇ ਕਿੱਦਾਂ ਅੱਜ ਦੋ ਕਮਰੇ ਹੋਰ ਬਣਾਏ ਆ। ਬਹੁਤ ਜ਼ਿਆਦਾ ਇਹ ਨੁਕਸਾਨ ਹੋਇਆ। ਅਸੀਂ ਮਹਿਕਮੇ ਨੂੰ ਇਸ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਇਹਦਾ ਨੁਕਸਾਨ ਜਿਹੜਾ ਹੈਗਾ ਭਰਪਾਈ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਜਿਹੜੀਆਂ ਪਾਈਪ ਲਾਈਨਾਂ ਉਹਦੀ ਰਿਪੇਅਰ ਕੀਤੀ ਜਾਵੇ, ਤਾਂ ਕਿ ਬਾਕੀ ਪਰਿਵਾਰਾਂ ਦਾ ਜਿਹੜਾ ਹੈਗੇ ਘਰ ਹੈਗੇ ਆ, ਉਹ ਵੀ ਬਚਾਏ ਜਾ ਸਕਣਗੇ। Thank you.
ਆਸ਼ਾ ਹੈ, ਆਸ਼ਾ ਕੁਮਾਰੀ ਹੈ ਤੇ ਪਿੰਡ ਪਨਾਮ ਹੈ। ਸਾਡਾ ਘਰ ਬਹੁਤ ਬੈਠ ਚੁੱਕਾ ਹੈ, ਤੇੜਾਂ ਆ ਗਈਆਂ ਹੈ, ਬਹੁਤ ਖਰਾਬ ਹੋ ਗਿਆ ਹੈ, ਪੈਪਾਂ ਖਰਾਬ ਹੋ ਗਈਆਂ, ਪਾਈਆਂ ਜਾਣ ਤੇ ਬਾਅਦ।
ਚਰਨ ਕੌਰ ਆ ਜੀ, ਮੈਂ ਪੰਚਾਇਤ ਮੈਂਬਰ ਆ ਪਨਾਮ ਪਿੰਡ ਦੀ।
ਹਾਂਜੀ, ਇਸ ਸਾਡੇ ਗਲੀ ਦੇ ਵਿੱਚ ਪਾਈਪ ਲਾਈਨ ਬਹੁਤ ਪੁਰਾਣੀ ਆ। ਇਸ ਕਰਕੇ ਸਾਡੇ ਪਿੰਡ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਅਤੇ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਕੋਈ ਗਰੀਬ ਆਦਮੀ ਦੇਖ ਕੇ ਵੀ ਸਾਨੂੰ ਵੀ ਬਹੁਤ ਦੁੱਖ ਲੱਗਦਾ ਆ ਕਿ ਇਹਨਾਂ ਦਾ ਇੰਨਾ ਨੁਕਸਾਨ ਹੋਇਆ। ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਇਹਦੇ ਬਾਰੇ ਲਿਖਤੀ ਰੂਪ ਵਿੱਚ ਦਿਓ ਅਤੇ ਮਹਿਕਮੇ ਵਾਲਿਆਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ ਹੈਗੀ। ਪਾਣੀ ਲੀਕ ਕਰਦਾ, ਪੈਪ ਪੁਰਾਣੇ ਆ, ਇਹਨਾਂ ਦੇ ਘਰਾਂ ਦੇ ਸਾਰਿਆਂ ਦੇ ਘਰਾਂ ਨੂੰ ਨੁਕਸਾਨ ਪਹੁੰਚਦਾ ਆ ਜੀ। ਇਸ ਕਰਕੇ।
ਤੇ ਮੇਰਾ ਨਾਮ ਚਰਨਜੀਤ ਸਿੰਘ, ਪਿੰਡ ਪਨਾਮ ਦਾ ਮੈਂ ਸਰਪੰਚ ਹਾਂ। ਤੇ ਸਾਡੇ ਪਾਈਪਲਾਈਨ ਪਿੰਡ ਦੇ ਵਿੱਚ ਬਹੁਤ ਪੁਰਾਣੀ ਆ ਵੀ ਕਈਆਂ ਘਰਾਂ ਦਾ ਬਹੁਤ ਨੁਕਸਾਨ ਹੋਇਆ ਵੀ ਇਹ ਲੀਕ ਹੋ ਗਏ। ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਜਿਹੜੀ ਪਾਈਪਲਾਈਨ ਆ ਇਹ ਨਵੀਂ ਪਾਈ ਜਾਵੇ। ਜਿਨ੍ਹਾਂ ਬੰਦਿਆਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਬੰਦੇ ਸਾਰੇ ਵੀ ਘਰ ਬਣਾਉਣ ਦੀ ਹਿੰਮਤ ਨਹੀਂ। ਪੁਰਜ਼ੋਰ ਅਪੀਲ ਆ ਵੀ ਮੁਆਵਜ਼ਾ ਦਿੱਤਾ ਜਾਵੇ ਉਹਨਾਂ ਨੂੰ।